ਸਿੱਖਿਆ ਰੁਲਦੀ ਪਈ ਹੈ ਸੜਕਾਂ ਦੇ ਉੱਪਰ। ਔਰ ਦੱਸ ਦਈਏ ਕਿ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਮੈਂ ਮਾਸਟਰ ਦਾ ਮੁੰਡਾ ਹਾਂ ਤੇ ਮੈਂ ਆਪਣੇ ਬਾਪ ਦੀ ਕੋਲੋਂ ਪੜ੍ਹਾਈ ਕਰੀ ਹੋਈ ਏ। ਤਾਂ ਹੁਣ ਇਹ ਪੜ੍ਹਾਈ ਤੁਹਾਡੇ ਸਾਹਮਣੇ ਆ ਕਿ ਇਹ ਵਿਚਾਰੇ ਕਿੱਥੋਂ ਪੜ੍ਹੇ ਨੇ, ਤਾਂ ਕਿੱਥੇ ਇਹਨਾਂ ਨੇ ਪੜ੍ਹਾਉਣ ਜਾਣਾ ਔਰ ਕਦੋਂ ਤੋਂ ਲੈ ਕੇ ਧਰਨੇ ਲਾ ਕੇ ਬੈਠੇ ਆ। ਇਹ ਵੀ ਦੱਸ ਦਈਏ ਕਿ 150 ਦਿਨ ਤੋਂ ਉੱਪਰ ਹੋ ਗਿਆ। ਤਾਂ ਪੂਰੀ ਗੱਲਬਾਤ ਕਰਦੇ ਆ। ਔਰ ਕੱਲ੍ਹ ਬਹੁਤ ਵੱਡਾ ਇੱਥੇ ਹੰਗਾਮਾ ਹੋਇਆ, ਬਹੁਤ ਵੱਡਾ ਰੌਲਾ ਪਿਆ, ਲੇਕਿਨ ਸਰਕਾਰ ਜਿਹੜੀ ਆ ਉਹ ਬਿਲਕੁਲ ਸੁੱਤੀ ਪਈ ਹੈ, ਸਰਕਾਰ ਨੂੰ ਬਿਲਕੁਲ ਹੋਸ਼ ਨਹੀਂ ਆ ਰਹੀ। ਤਾਂ ਸਰਕਾਰ ਲਗਾਤਾਰ ਇਹ ਵੇਖ ਰਹੀ ਆ ਕਿ ਤਮਾਸ਼ਾ ਲੱਗਾ ਏ ਬਾਹਰ, ਸਰਕਾਰ ਵਾਸਤੇ ਤਮਾਸ਼ਾ ਏ। ਤਾਂ ਗੱਲਬਾਤ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ ਜੀ।
ਸਰ, ਕਿਵੇਂ ਵੇਖਦੇ ਹੋ, ਕੱਲ੍ਹ ਦਾ ਕੀ ਰੌਲਾ ਰੱਪਾ ਰਿਹਾ, ਕੱਲ੍ਹ ਕਿਵੇਂ ਕੀ ਨਿਬੜਿਆ ਤੁਹਾਡਾ?
ਸਰ, ਸਾਡਾ ਜਿਹੜਾ ਇਹ ਧਰਨਾ ਸੀ 25 ਅਗਸਤ ਤੋਂ ਲਗਾਤਾਰ ਅਸੀਂ ਚਲਾ ਰਹੇ ਹਾਂ। ਤੁਹਾਨੂੰ ਵੀ ਪਤਾ ਹੈ ਵੀ ਤੁਸੀਂ ਵੀ ਕਵਰੇਜ ਲਗਾਤਾਰ ਕਰ ਰਹੇ ਹੋ। 159 ਦਿਨ ਹੋ ਗਏ ਸਾਡੇ ਇਸ ਧਰਨੇ ਨੂੰ ਚੱਲਦੇ ਹੋਏ। ਪਰ ਜਿਹੜਾ ਸੀ ਸਰਕਾਰ ਪਿਛਲੇ 5 ਮਹੀਨਿਆਂ ਦੇ ਵਿੱਚੋਂ ਮੀਟਿੰਗਾਂ ਤੇ ਕਰਾ ਰਹੀ ਹੈ, ਪਰ ਮੀਟਿੰਗਾਂ ਦੇ ਵਿੱਚੋਂ ਕੁਝ ਨਿਕਲ ਕੇ ਜਿਹੜਾ ਸੀ ਉਹ ਨਹੀਂ ਆ ਰਿਹਾ, ਹੱਲ ਜਿਹੜਾ ਸੀ ਉਹ ਨਹੀਂ ਹੋ ਰਿਹਾ ਸੀ। ਫਾਈਲਾਂ ਦੇ ਨਾਮ ਦੇ ਉੱਤੇ ਫਾਈਲਾਂ ਪਾਸ ਹੋ ਕੇ ਆਉਣਗੀਆਂ ਜੀ, ਫਾਈਲਾਂ ਪਾਸ ਹੋ ਕੇ ਆ ਗਈਆਂ, ਤਾਂ ਫਿਰ ਇਹ ਕਿਹਾ ਗਿਆ ਵੀ ਹੁਣ ਸਕੱਤਰ ਮੈਡਮ ਬਦਲ ਗਏ ਨੇ। ਜਦੋਂ ਸਕੱਤਰ ਮੈਡਮ ਬਦਲ ਗਏ ਨੇ, ਸਕੱਤਰ ਮੈਡਮ ਨਵੇਂ ਆਇਆਂ ਨੂੰ ਵੀ ਅੱਜ 10 ਦਿਨ ਹੋ ਗਏ ਸੀ, ਤਾਂ ਉਹਨਾਂ ਨੇ ਚਾਰਜ ਲਿਆਂ ਨੂੰ 10 ਦਿਨ ਹੋ ਗਏ ਸੀ, ਪਰ ਸਾਨੂੰ ਫਿਰ ਵੀ ਜਿਹੜਾ ਸੀ ਉਹ ਲਾਰੇ ਲਗਾਏ ਜਾ ਰਹੇ ਸੀ। ਇਸ ਵਾਸਤੇ ਅਸੀਂ ਕੱਲ੍ਹ ਦਾ ਜਿਹੜਾ ਇੱਕ ਇਕੱਠ ਰੱਖਿਆ ਸੀ। ਜਦੋਂ ਇੱਥੇ ਕੱਲ੍ਹ ਦਾ ਅਸੀਂ ਇਕੱਠ ਰੱਖਦੇ ਹਾਂ, ਅਸੀਂ ਡੀਪੀਆਈ ਦਾ ਗੇਟ ਬੰਦ ਕਰਦੇ ਹਾਂ, ਤਾਂ ਪ੍ਰਸ਼ਾਸਨ ਵੱਲੋਂ, ਪ੍ਰਸ਼ਾਸਨ ਵੀ ਸਾਡੇ ਨਾਲ ਬਹਿਸਬਾਜ਼ੀ ਇਹ ਗੱਲ ਕਰਦਾ ਹੈ ਵੀ ਤੁਸੀਂ ਜਿਹੜਾ ਇਹ ਗੇਟ ਬੰਦ ਨਹੀਂ ਕਰ ਸਕਦੇ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਸਰ ਮੀਟਿੰਗਾਂ ਦਾ ਸਮਾਂ ਦਿੰਦੇ ਹੋ, ਪਰ ਮੀਟਿੰਗਾਂ ਦੇ ਵਿੱਚ ਹੱਲ ਨਹੀਂ ਹੋ ਰਿਹਾ। ਜੇ ਤੁਸੀਂ ਸਾਡਾ ਹੱਲ ਨਹੀਂ ਕਰਵਾ ਸਕਦੇ ਤਾਂ ਫਿਰ ਸਾਨੂੰ ਆਪਦਾ, ਜਿੱਥੇ ਸਾਡਾ ਹੱਲ ਹੋਣਾ ਉੱਪਰ ਦਫ਼ਤਰਾਂ ਦੇ, ਸਾਨੂੰ ਉੱਥੇ ਸਾਡੇ ਅਫਸਰਾਂ ਨੂੰ ਮਿਲਣ ਦਿਓ। ਤਾਂ ਉਹ ਵੀ ਉੱਥੋਂ ਵੀ ਸਾਨੂੰ ਜਿਹੜਾ ਰੋਕਿਆ ਜਾ ਰਿਹਾ ਹੈ। ਹੁਣ ਜਿਹੜਾ ਮੀਟਿੰਗਾਂ ਦਾ ਸਮਾਂ ਹੈ, ਜਦੋਂ ਪਹਿਲਾਂ ਮੀਟਿੰਗਾਂ ਦੇਣ ਤੋਂ ਪ੍ਰਸ਼ਾਸਨ ਵੀ ਭੱਜਣ ਲੱਗ ਗਿਆ ਸੀ, ਪਰ ਜਦੋਂ ਅਸੀਂ ਗੇਟ ਬੰਦ ਕੀਤਾ, ਇੱਥੇ ਸਾਰਿਆਂ ਨੇ ਇੱਥੋਂ ਦੇ ਇਹ ਗੱਲ ਕਹੀ ਵੀ ਅਸੀਂ ਸੀਐਮ ਸਾਹਿਬ ਦੇ ਜਿਹੜਾ ਘਿਰਾਓ ਕਰਾਂਗੇ, ਤਾਂ ਨਾਲ ਦੀ ਨਾਲ ਜਿਹੜਾ ਹੈ ਉਹ ਸਾਨੂੰ ਮੀਟਿੰਗ ਵੀ ਕਰਵਾਈ ਗਈ ਔਰ ਅੱਜ ਜਿਹੜੀ ਹੈ, ਅੱਜ ਸੈਕਟਰੀ ਮੈਡਮ ਦਾ ਜਿਹੜਾ ਹੈ ਉਹ ਮੀਟਿੰਗ ਦਾ ਸਮਾਂ ਵੀ ਦਿੱਤਾ ਗਿਆ। ਪਰ ਇਹਦੇ ਵਿੱਚ ਤੁਹਾਨੂੰ ਦੱਸ ਦਈਏ, ਹਜੇ ਤੱਕ ਜਿਹੜਾ ਹੈ ਸੈਕਟਰੀ ਮੈਡਮ ਨੇ 11 ਵਜੇ ਦਾ ਜਿਹੜਾ ਸਮਾਂ ਇੱਥੇ ਦਿੱਤਾ ਹੋਇਆ ਸੀ, ਪਰ ਸੈਕਟਰੀ ਮੈਡਮ ਹਜੇ ਤੱਕ ਜਿਹੜਾ ਇੱਥੇ ਮੀਟਿੰਗ ਕਰਨ ਵਾਸਤੇ ਨਹੀਂ ਪਹੁੰਚੇ। ਤਾਂ ਮਜਬੂਰਨ ਜਿਹੜਾ ਕੱਲ੍ਹ ਸਾਨੂੰ ਇੱਥੇ ਗੇਟ ਵੀ ਬੰਦ ਕਰਨੇ ਪਏ, ਪਰ ਪ੍ਰਸ਼ਾਸਨ ਦੇ ਨਾਲ ਜਿਹੜਾ ਸਾਡੀ ਕੱਲ੍ਹ ਡਿਪਟੀ ਸੈਕਟਰੀ ਨਾਲ ਮੀਟਿੰਗ ਕਰਵਾਈ ਗਈ ਔਰ ਅੱਜ ਜਿਹੜੀ ਸੈਕਟਰੀ ਮੈਡਮ ਨਾਲ ਦਿੱਤੀ ਗਈ ਹੈ ਮੀਟਿੰਗ ਸਾਨੂੰ ਵੀ ਤੁਹਾਡੀ ਸੈਕਟਰੀ ਮੈਡਮ ਨਾਲ ਮੀਟਿੰਗ ਕਰਵਾ ਕੇ ਤੁਹਾਡੇ ਜਿਹੜੇ ਮਸਲੇ ਨੇ ਉਹਨਾਂ ਦਾ ਹੱਲ ਕੀਤਾ ਜਾਏਗਾ। ਤਾਂ ਉਸ ਦੇ ਵਿੱਚ ਜਿਹੜਾ ਹੈ, ਉਹਦੇ ਵਿੱਚ ਅੱਜ ਦੀ ਮੀਟਿੰਗ ਜਿਹੜੀ ਸੀ, ਜਿਹਦਾ ਸਮਾਂ 11 ਵਜੇ ਦਾ ਸੀ, ਉਹ ਮੀਟਿੰਗ ਹਲੇ ਤੱਕ ਪਤਾ ਨਹੀਂ, ਪਰ ਅੱਜ ਫੇਰ ਜਿਹੜਾ ਸਾਨੂੰ ਉਸ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ ਵੀ ਅਸੀਂ ਇਹਨੂੰ ਇੱਕ ਵਾਰੀ ਦੁਬਾਰਾ ਤੋਂ ਗੇਟ ਨੂੰ ਬੰਦ ਕਰੀਏ, ਫੇਰ ਹੀ ਜਿਹੜੀ ਇਹ ਸਰਕਾਰ ਹੈ, ਇਹ ਅਫਸਰ ਸਾਹਿਬਾਨ ਨੇ ਜਿਹੜੇ, ਫੇਰ ਸਾਡੀ ਗੱਲ ਸੁਣਨਗੇ। ਕਿਉਂਕਿ ਜੇ ਜਿਵੇਂ ਮੁੱਖ ਮੰਤਰੀ ਸਾਹਿਬ ਪਹਿਲਾਂ ਕਿਹਾ ਕਰਦੇ ਸੀ ਵੀ ਤੁਹਾਨੂੰ ਟੈਂਕੀਆਂ ਟਾਵਰਾਂ ਤੇ ਚੜ੍ਹਨਾ ਨਹੀਂ ਪੈਣਾ, ਤੁਹਾਡੇ ਮਸਲੇ ਜਿਹੜੇ ਨੇ ਅਸੀਂ ਸੱਥਾਂ 'ਚ ਹੱਲ ਕਰ ਦਿਆਂਗੇ, ਤਾਂ ਅੱਜ ਸਾਨੂੰ ਉਹਨਾਂ ਟੈਂਕੀਆਂ ਟਾਵਰਾਂ ਤੇ ਚੜ੍ਹਨ ਵਾਸਤੇ ਮਜਬੂਰ ਕੀਤਾ ਜਾ ਰਿਹਾ ਵੀ ਤੁਸੀਂ ਟੈਂਕੀਆਂ ਟਾਵਰਾਂ ਤੇ ਚੜ੍ਹੋ, ਫਿਰ ਜਿਹੜੀਆਂ ਤੁਹਾਨੂੰ ਨੌਕਰੀ ਜਿਹੜੀ ਤੁਹਾਡੀ ਉਹ ਤੁਹਾਡੇ ਹੱਕ ਦੀ ਦਿੱਤੀ ਜਾਏਗੀ। ਤਾਂ ਅੱਜ 160 ਦਿਨ ਬੀਤ ਜਾਣ ਦੇ ਮਗਰੋਂ ਵੀ ਜਿਹੜਾ ਹੈ ਸਾਡੇ ਨਿਯੁਕਤੀ ਪੱਤਰ ਉਹ ਜਿਹੜੇ ਨੇ ਸਾਨੂੰ ਨਹੀਂ ਦਿੱਤੇ ਗਏ, ਜਦੋਂ ਕਿ ਕੋਰਟ ਵਿੱਚੋਂ ਵੀ ਫੈਸਲਾ ਸਾਡਾ ਜਿਹੜਾ ਹੈ ਸਾਡੇ ਹੱਕ ਦੇ ਵਿੱਚ ਆ ਗਿਆ, ਪਰ ਇਹ ਜਿਹੜੇ ਨੇ ਕੋਰਟ ਦੇ ਫੈਸਲੇ ਨੂੰ ਵੀ ਜਿਹੜਾ ਹੈ ਉਹ ਟਿੱਚ ਜਾਣਦੇ ਨੇ। ਉਹ ਟਿੱਚ ਜਾਣ ਕੇ ਸਾਡੀ ਭਰਤੀ ਦਾ ਅਜੇ ਤੱਕ ਕੋਈ ਵੀ ਨਾਮੋ ਨਿਸ਼ਾਨ ਜਿਹੜਾ ਸਾਡੇ ਜੁਆਇਨਿੰਗ ਲੈਟਰਾਂ ਦਾ ਅਜੇ ਤੱਕ ਇਹ ਨਹੀਂ ਦੱਸ ਰਹੇ ਔਰ ਨਾ ਹੀ ਸਾਡੇ ਜਿਹੜੇ ਇੱਥੇ ਬੈਠਿਆਂ ਦਾ ਕੋਈ ਮੁੱਲ ਪਾ ਰਹੇ ਨੇ। ਤਾਂ ਗੱਲੋਂ ਮਜਬੂਰਨ ਸਾਨੂੰ ਅੱਜ ਵੀ ਜਿਹੜਾ ਹੈ ਮੈਨੂੰ ਲੱਗ ਰਿਹਾ ਵੀ ਇਹ ਗੇਟ ਜਿਹੜਾ ਬੰਦ ਕਰਨਾ ਪਏਗਾ।
ਤਾਂ ਇਹ ਦੱਸ ਦਈਏ ਕਿ ਕੱਲ੍ਹ ਵੀ ਇਹਨਾਂ ਨੇ ਗੇਟ ਬੰਦ ਕਰਿਆ ਸੀਗਾ ਤੇ ਪ੍ਰਸ਼ਾਸਨ ਉਸ ਵੇਲੇ ਆਪਣੀ ਤਲਖੀ ਵਿੱਚ ਆ ਜਾਂਦਾ ਹੈ, ਕਿਉਂਕਿ ਸਰਕਾਰਾਂ ਦੇ ਜਿਹੜੇ ਪ੍ਰਸ਼ਾਸਨ ਹੈ ਉਹ ਲਗਾਤਾਰ ਸਰਕਾਰਾਂ ਦੇ ਨਾਲ ਹੀ ਮੈਚ ਖਾਂਦੇ ਆ, ਆਮ ਪਬਲਿਕ ਦੇ ਨਾਲ ਨਹੀਂ ਖਾਂਦੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੇ ਪੜ੍ਹਾਈਆਂ ਕਰੀਆਂ ਨੇ ਤਾਂ ਉਹਨਾਂ ਨੇ ਹੱਕ ਲੈਣੇ ਆ, ਤਾਂ ਸਰਕਾਰ ਦੇ ਮੁਤਾਬਿਕ ਜੋ ਇਹਨਾਂ ਦਾ ਰੂਲ ਰੈਗੂਲੇਸ਼ਨ ਸੀ ਉਹ ਇਹਨਾਂ ਨੇ ਪੂਰੇ ਕੀਤੇ ਹੋਏ ਨੇ, ਤਾਂ ਫਿਰ ਵੀ ਇਹਨਾਂ ਦੀਆਂ ਭਰਤੀਆਂ ਜਿਹੜੀਆਂ ਉਹ ਪੱਕੀਆਂ ਨਹੀਂ ਕੀਤੀਆਂ ਗਈਆਂ। ਲਗਾਤਾਰ ਇਨਸਾਫ ਮੰਗ ਰਹੇ ਆ। ਤਾਂ ਇਸ ਵੇਲੇ ਅਸੀਂ ਸਿੱਖਿਆ ਭਵਨ ਮੋਹਾਲੀ ਦੇ ਗੇਟ ਦੇ ਅੱਗੇ ਬੈਠੇ ਆ ਔਰ ਇਹਨਾਂ ਨੂੰ 159 ਦਿਨ ਹੋ ਗਏ ਆ, ਤਾਂ ਕਿੰਨੇ ਦਿਨ ਹੋਰ ਬੈਠਣਗੇ, ਕਿੰਨਾ ਸਮਾਂ ਹੋਰ? ਤਾਂ ਬਦਲਾਅ ਵਾਲੀ ਸਰਕਾਰ ਕਹਿੰਦੀ ਸੀ ਕਿ ਸਾਡੇ ਰਾਜ ਵਿੱਚ ਧਰਨਾ ਨਹੀਂ ਲੱਗੂਗਾ, ਤਾਂ ਆਹ ਧਰਨਾ ਕਦੇ ਚੱਕਿਆ ਹੀ ਨਹੀਂ ਗਿਆ। ਤਾਂ ਕੀ ਇਸ ਵੇਲੇ ਬਦਲਾਅ ਵਾਲੀ ਸਰਕਾਰ ਨਹੀਂ ਹੈ? ਕੀ ਸਰਕਾਰਾਂ ਇਸ ਵੇਲੇ ਦੂਸਰੀਆਂ ਚੱਲ ਰਹੀਆਂ? ਕਿਹੜੀ ਸਰਕਾਰ ਚੱਲ ਰਹੀ ਆ, ਇਹ ਤਾਂ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ। ਤਾਂ ਬਹੁਤ ਸਾਰੇ ਚੈਨਲਾਂ ਵਾਲਿਆਂ ਉੱਤੇ ਪਰਚੇ ਕਰ ਦੇਣੇ, ਬੋਲਣ ਦੇ ਉੱਤੇ ਜਿਹੜੀ ਹੈ ਉਹ ਪਾਬੰਦੀ ਲਗਾ ਦੇਣੀ। ਤਾਂ ਦੱਸ ਦਈਏ ਕਿ ਜੇ ਇਹੋ ਜਿਹੇ ਰੋਲ ਨਿਭਾਉਂਦੇ ਰਹੇ ਤਾਂ ਹਰ ਸਰਕਾਰ ਵਾਰੀ ਸਾਡੇ ਚੈਨਲ ਬੋਲਣਗੇ ਔਰ ਅਸੀਂ ਲਗਾਤਾਰ ਇਹ ਪਾਬੰਦੀਆਂ ਨੂੰ ਤੋੜਦੇ ਰਹਾਂਗੇ ਔਰ ਇਹਨਾਂ ਦੇ ਨਾਲ ਚੱਲਦੇ ਰਹਾਂਗੇ। ਫਿਲਹਾਲ ਵੀਡੀਓ ਨੂੰ ਸ਼ੇਅਰ ਕਰ ਦਿਓ। ਪਰ ਮੈਂ ਰਜਨੀਕਾਂਤ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ ਤੇ ਫਿਲਹਾਲ ਚੰਡੀਗੜ੍ਹ।